ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਮੌਸਮ ਰਿਪੋਰਟ ਤੁਹਾਨੂੰ ਦਿਆਂਗੇ, ਯਾਨੀ ਕਿ ਦਸ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਆਸਾਰ ਹੁਣ ਕਿੰਨੇ ਕੁ ਨੇ ਆਉਂਦੇ ਦਿਨਾਂ ਦੇ ਵਿੱਚ। ਇਸ ਦੀਆਂ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ ਆਥਣ ਦੇ ਛੇ ਕੁ ਵੱਜ ਚੱਲੇ ਆ, ਸਾਢੇ ਪੰਜ ਪੌਣੇ ਛੇ ਦਾ ਟਾਈਮ ਹੋਣ ਜਾ ਰਿਹਾ ਤੇ ਛੇ ਜੂਨ ਦੀ ਜਿਹੜੀ ਆ ਹੁਣ ਸ਼ਾਮ ਹੋ ਚੱਲੀ ਹੈ। ਪੰਜਾਬ ਦੇ ਵਿੱਚ ਦੇਖਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਸਾਫ਼ ਹੀ ਬਣਿਆ ਹੋਇਆ। ਹਲਕੀ ਟੁੱਟਵੀਂ ਬੱਦਲਵਾਈ ਮਾਝੇ ਦੇ ਖੇਤਰਾਂ ਦੇ ਵਿੱਚ, ਦੁਆਬਾ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬਣੀ ਹੋਈ ਆ, ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਹਲਕੇ ਟੁੱਟੇ ਜਿਹੇ ਬੱਦਲ ਨੇ। ਦੂਜੇ ਪਾਸੇ ਪਠਾਨਕੋਟ ਖੇਤਰ ਦੇ ਉੱਪਰ ਕਿਤੇ ਦਰਮਿਆਨੀ ਬੱਦਲਵਾਈ ਜਾਰੀ ਆ, ਕਿਤੇ ਕਿਤੇ ਕੁਝ ਥਾਵਾਂ 'ਤੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ ਜੀ। ਉਹ ਕੋਈ ਵੀ ਖੇਤਰ ਹੋ ਸਕਦੇ ਨੇ। ਖੇਤਰ ਮੰਨ ਲਓ ਕਿ ਇੱਦਾਂ ਦੀਆਂ ਕਣੀਆਂ ਨਹੀਂ ਹੋਣਗੀਆਂ ਜਿਹੜੀ ਕਿ ਪੂਰੇ ਜ਼ਿਲ੍ਹੇ ਨੂੰ ਕਵਰ ਕਰ ਜਾਣ। ਕੁਝ ਤਹਿਸੀਲਾਂ ਦੇ ਵਿੱਚ, ਕੁਝ ਪਿੰਡਾਂ ਦੇ ਵਿੱਚ ਹਲਕੀ ਕਣੀਆਂ ਡਿੱਗ ਜਾਣ ਮਾਝੇ ਦੇ ਖੇਤਰਾਂ ਦੇ ਵਿੱਚ ਜਾਂ ਦੁਆਬੇ ਦੇ ਖੇਤਰਾਂ ਦੇ ਵਿੱਚ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਬਾਕੀ ਮੌਸਮ ਸਾਫ਼ ਰਹਿਣ ਦੇ ਆਸਾਰ ਨੇ ਜੀ ਅੱਜ ਰਾਤ ਨੂੰ ਵੀ। ਜੇਕਰ ਆਪਾਂ ਰਾਤਾਂ ਦੇ ਟੈਂਪਰੇਚਰ ਦੇਖਦੇ ਹਾਂ ਤੇ ਜਿੱਥੇ ਟੈਂਪਰੇਚਰ ਬਾਈ ਦਸ਼ਮਲਵ ਦੋ ਡਿਗਰੀ ਦੇ ਨਾਲ ਜੀ ਬੱਲੋਵਾਲ ਖੇਤਰ, ਜਿਹੜਾ ਕਿ ਨਵਾਂ ਸ਼ਹਿਰ ਦੇ ਵਿੱਚ ਪੈਂਦਾ, ਸਭ ਤੋਂ ਠੰਡਾ ਖੇਤਰ, ਯਾਨੀ ਕਿ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਦਰਜ ਹੋਇਆ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ, ਅਤੇ ਬਾਈ ਦਸ਼ਮਲਵ ਪੰਜ ਡਿਗਰੀ ਦੇ ਨਾਲ ਜੀਂਦ ਖੇਤਰ, ਹਰਿਆਣੇ ਦਾ ਜੀਂਦ ਜ਼ਿਲ੍ਹੇ ਦੇ ਵਿੱਚ ਤਹਿਸੀਲ ਪੈਂਦੀ ਆ, ਉੱਥੇ ਮਿਨੀਮਮ ਟੈਂਪਰੇਚਰ ਬਾਈ ਡਿਗਰੀ ਦਰਜ ਹੋਇਆ। ਯਾਨੀ ਕਿ ਬਾਈ ਤੋਂ ਲੈ ਕੇ ਸਤਾਈ ਅਠਾਈ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਉਹ ਹਰਿਆਣੇ ਦੇ ਚੱਲਦੇ ਪਏ ਨੇ ਰਾਤਾਂ ਦੇ, ਅਤੇ ਬਾਈਆਂ ਤੋਂ ਲੈ ਕੇ ਪੱਚੀ ਛੱਬੀ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਉਹ ਚੱਲਦੇ ਪਏ ਨੇ ਪੰਜਾਬ ਦੇ ਰਾਤਾਂ ਦੇ। ਇਹ ਟੈਂਪਰੇਚਰ ਹੇਠਾਂ ਆ ਚੁੱਕੇ ਸੀ, ਵੀਹ ਤੋਂ ਲੈ ਕੇ ਬਾਈ ਤੇਈ ਦੇ ਵਿਚਕਾਰ ਜਿਹੜੇ ਦਰਜ ਹੋ ਰਹੇ ਸੀ। ਹੌਲੀ ਹੌਲੀ ਰਾਤਾਂ ਜਿਹੜੀਆਂ ਨੇ ਗਰਮ ਹੋਣਗੀਆਂ, ਆਉਂਦੀਆਂ ਰਾਤਾਂ ਜਿਹੜੀਆਂ ਹੋਣਗੀਆਂ। ਅਤੇ ਫਿਲਹਾਲ ਜੇਕਰ ਆਪਾਂ ਦਿਨਾਂ ਦੇ ਵੱਲ ਵਧਦੇ ਹਾਂ, ਅਗਲੇ ਚਾਰ ਜਿਹੜੇ ਦਿਨ ਨੇ ਮੌਸਮ ਸਾਫ਼ ਰਹਿੰਦਾ ਜਾ ਰਿਹਾ ਜੀ। ਹਲਕੀ ਟੁੱਟਵੀਂ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰੇ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ, ਇਹ ਤੋਂ ਆਪਾਂ ਵੀ ਇਨਕਾਰ ਨਹੀਂ ਕਰ ਸਕਦੇ ਜੇਕਰ ਬੱਦਲ ਬਣ ਜਾਂਦਾ। ਅਤੇ ਬਾਕੀ ਲਗਭਗ ਬਹੁਤੇ ਦਿਨ ਜਿਹੜੇ ਆ ਉਹ ਦਸ ਤਰੀਕ ਤੱਕ ਸਾਫ਼ ਰਹਿੰਦੇ ਜਾ ਰਹੇ ਨੇ। ਕੋਈ ਨਵਾਂ ਵੈਸਟਰਨ ਡਿਸਟਰਬੈਂਸ, ਪੱਛਮੀ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ, ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। ਛੇ ਜੂਨ ਦੀ ਅਪਡੇਟ ਹੈ ਅੱਜ ਦੀ। ਛੇ, ਸੱਤ, ਅੱਠ ਕੋਈ ਇਹਨਾਂ ਦਿਨਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਨਹੀਂ, ਮੌਸਮ ਗਰਮ ਤੇ ਖੁਸ਼ਕ ਰਹੇਗਾ ਸਵੇਰ ਤੋਂ ਲੈ ਕੇ ਆਥਣ ਤੱਕ। ਨੌ ਤੇ ਦਸ ਤਰੀਕ ਨੂੰ Yellow ਅਲਰਟ ਜਾਰੀ ਕੀਤੇ ਗਏ ਨੇ ਜੀ। ਕਿਉਂ ਕੀਤੇ ਗਏ ਨੇ? ਹੀਟ ਵੇਵ ਦੇ, ਯਾਨੀ ਕਿ ਗਰਮ ਲੋ ਚੱਲ ਸਕਦੀ ਹੈ, ਕਿਉਂਕਿ ਟੈਂਪਰੇਚਰ ਹੌਲੀ ਹੌਲੀ ਤਾਂਹ ਨੂੰ ਜਾਣੇ ਆ। ਜਿੱਥੇ ਛੱਤੀ ਸੈਂਤੀਆਂ ਦੇ ਚੱਲਦੇ ਹੋਏ ਨੇ ਟੈਂਪਰੇਚਰ ਦਿਨਾਂ ਦੇ, ਉਹ ਹੌਲੀ ਹੌਲੀ ਤਾਂਹ ਨੂੰ ਜਾਂਦੇ ਜਾਂਦੇ ਚਾਲੀਆਂ ਤੋਂ ਪਾਰ ਜਾ ਸਕਦੇ ਨੇ, ਜਿਹਦੇ ਨਾਲ ਗਰਮ ਲੋ ਵਾਲੀ ਜਿਹੜੀ ਸਿਚੁਏਸ਼ਨ ਹੈ, ਜਿਹੜੀ ਸਥਿਤੀ ਆ, ਉਹ ਬਣ ਜਾਏਗੀ ਪੰਜਾਬ ਦੇ ਵਿੱਚ। ਅਤੇ ਇਸ ਲਈ ਗਰਮ ਲੋ ਯਾਨੀ ਕਿ ਹੀਟ ਵੇਵ ਦੇ ਅਲਰਟ ਹੈ ਜਿਹੜੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਪੰਜਾਬ ਦੇ ਵਿੱਚ। ਸੋ ਇਸ ਤੋਂ ਇਲਾਵਾ ਜੀ ਮੀਂਹ ਦੇ ਕੋਈ ਆਸਾਰ ਨਹੀਂ ਹੈ ਫਿਲਹਾਲ ਆਉਂਦੇ ਚਾਰ ਦਿਨ। ਉਸ ਤੋਂ ਬਾਅਦ ਜੋ ਅਪਡੇਟ ਹੋਏਗੀ ਉਹ ਤੁਹਾਨੂੰ ਲਾਈਵ ਆ ਕੇ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।